ਅਸਵਲਤ ਦੀ ਬੇਹੱਦ ਵੱਡੀ ਖਬਰ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ ਜਿੱਥੇ ਅੰਮ੍ਰਿਤਸਰ ਦੇ ਵਿੱਚ ਗੋਲੀਆਂ ਚਲੀਆਂ ਨੇ ਜੀਆਂ ਦੱਸਦੀ ਹੈ ਕਿ ਕੰਮ ਤੋਂ ਵਾਪਸ ਆ ਰਹੇ ਆਰਤੀ ਦੇ ਉੱਪਰ ਕਾਲੀ ਥਾਰ ਦੇ ਵਿੱਚ ਆਏ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਦੱਸਦੀ ਹੈ ਕਿ ਆਰਤੀ ਦਾ ਕੰਮ ਕਰਨ ਵਾਲੇ ਬਸਤਾ ਸਿੰਘ ਜੋ ਕਿ ਪਿੰਡ ਸਾਂਗਣੇ ਤੋਂ ਆਪਣੇ ਜੱਦ ਘਰ ਨੂੰ ਵਾਪਸ ਜਾ ਰਹੇ ਸੀ ਤਾਂ ਰਾਹ ਦੇ ਵਿੱਚ ਇੱਕ ਕਾਲੀ ਥਾਰ ਚ ਆਏ ਨੌਜਵਾਨਾਂ ਵੱਲੋਂ ਉਸ ਤੇ ਤਾਬੜ ਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੌਕੇ ਦੀਆਂ ਸੀਸੀਟੀਵੀ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਤਸਵੀਰਾਂ ਤੁਸੀਂ ਇਹ ਕੁਝ ਹਾਲ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਦੋ ਗੱਡੀਆਂ ਲੱਗਦੀਆਂ ਦਿਖਦੀਆਂ ਨੇ ਤਾਂ ਤਸਵੀਰਾਂ ਦੇ ਵਿੱਚ ਮਾਮਲਾ ਪੁਰਾਣੀ ਰنجਿਸデア ਦਸਿਆ ਜਾ ਰਿਹਾ ਹੈ ਆਰਟੀਆ ਦਾ ਕੰਮ ਕਰਨ ਵਾਲੇ ਮੱਸਾ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦਾ ਇੱਕ ਪੁਰਾਣਾ ਸਾਥੀ ਸੀ ਜੋ ਉਹਨਾਂ ਦੇ ਨਾਲ ਹੀ ਆਰਟੀਆ ਦਾ ਕੰਮ ਕਰਦਾ ਸੀ ਕੁਝ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਉਸਦੇ ਦਿਲ ਦੇ ਵਿੱਚ ਖੋਟਾ ਜਾਂਦਾ ਜਿਸ ਤੋਂ ਬਾਅਦ ਉਸ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਫਿਲਹਾਲ ਮੌਕੇ ਤੇ ਮੱਸਾ ਸਿੰਘ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ ਤਾਂ ਜੋ ਨੌਜਵਾਨ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਉਹਨਾਂ ਦੀ ਗੱਡੀ ਦੇ ਉੱਤੇ ਲੱਗੀਆਂ ਨੇ ਤਸਵੀਰਾਂ ਵੀ ਗੱਡੀ ਨਹੀਂ ਤੁਹਾਡੇ ਨਾਲ ਸਾਹੱਚਾ ਕਰ ਰਹੇ ਦੇਖ ਸਕਦੇ ਕਿਸ ਤਰ੍ਹਾਂ ਉਸਦੇ ਉੱਤੇ ਗੋਲੀਆਂ ਦੇ ਨਿਸ਼ਾਨ ਪੜੇ ਹੋਏ ਨੇ ਤਰੀਕੇ ਦੇ ਨਾਲ ਫਾਇਰ ਕੀਤੇ ਗਏ ਨੇ ਫਿਲਹਾਲ ਪੁਲਿਸ ਵੱਲੋਂ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ ਮੱਸਾ ਸਿੰਘ ਨਾਮ ਜੀ ਮੇਰਾ ਮੇਰਾ ਪਿੰਡ ਸਾਰਗੜਾ ਜੀ ਕੀ ਗੱਲ ਹੋ ਗਈ ਮੈਂ ਇਧਰ ਖਿਆਲੇ ਗਾਗਾਂ ਦਾ ਹਿਸਾਬ ਕਰਨ ਲਿਆ ਹਿਸਾਬ ਕਰਕੇ ਮੈਂ ਦਲਬਾਖ ਸਿੰਘ ਦੇ ਬੈਠਾ ਰਿਹਾ ਘਰ ਤੇ ਮੁੜ ਕੇ ਉੱਥੇ ਰੋਟੀ ਰੱਟੀ ਖਾ ਕੇ ਰਿਹਾ ਰਾਤ ਨੂੰ ਤੇ ਮੈਂ ਸ਼ਹਿਰ ਨੂੰ ਜਾਣ ਲਿਆ ਤੇ ਅੱਗੋਂ ਮੈਨੂੰ ਗੱਡੀ ਨੇ ਲੇਟਾਂ ਜਾਂ ਮਾਰਗ ਦੇ ਅੱਗੇ ਗੱਡੀ ਕੀਤੀ ਤੇ ਮੈਂ ਰਾਹ ਦੇਣ ਲੱਗਾ ਤੇ ਉਹਨਾਂ ਨੇ ਗੱਡੀ ਗੱਡੀ ਕਰਕੇ ਤੇ ਉਤਰੇ ਦਵਾ ਦੇ ਦੋ ਜਣੇ ਗੁਲਦੀਪ ਸਿੰਘ ਤੇ ਉਹਦਾ ਬੇਟਾ ਤੇ ਉਹਨਾਂ ਉੱਤਰਦਿਆਂ ਸਾਰੇ ਮਾਰ ਗੋਲੀ ਉੜਿਆ ਉਹਦੇ ਗੋਲੀਆਂ ਉਹਨਾਂ ਦੋ ਗੋਲੀਆਂ ਮਾਰੀਆਂ ਮੈਂ ਬਾਰੀ ਖੋਲ ਕੇ ਭੱਜ ਗਿਆ ਕਣਕਾਂ ਦੇ ਵਿੱਚ ਦੀ ਮੈਂ ਮੁੜ ਕੇ ਰੋਲਾ ਰੁਲਾ ਪਾਉਂਦੇ ਰ ਮਗਰੋਂ ਵੀ ਗੋਲੀਆਂ ਚਲਾਈਆਂ ਮੇਰੇ ਮਗਰ ਵੀ ਥੋੜੀ ਦੂਰ ਤੱਕ ਕਬਜਣਾ ਆਇਆ ਮੇਰੇ ਮਗਰ ਨੂੰ ਪਤਾ ਲੱਗਾ ਖੜਾਕ ਤੋਂ ਪਤਾ ਲੱਗਦਾ ਭੱਜਾ ਮੇਰੇ ਮਗਰ ਤੇ ਉਹ ਸ਼ਰਾਬੀ ਜਿਆਦਾ ਕਰਕੇ ਮੈਂ ਬਚਾ ਹੋ ਗਿਆ ਮੇਰਾ ਗੋਲੀਆਂ ਮੇਰੀ ਗੱਡੀ ਨੂੰ ਵੱਜੀਆਂ ਜੀ ਅਗਲੇ ਬੁੰਡ ਤੇ ਵੱਜੀਆਂ ਸਾਰੇ ਸ਼ੀਸ਼ੇ ਦੇ ਉੱਤੇ ਪੁਰਾਣੇ 7-8 ਸਾਲ ਦਾ ਪੈਂਸਾ ਪੁੰਦਾ ਮੇਰੇ ਨਾਲ ਇਹ ਰਗੜਾ ਝਗੜਾ ਸੀ ਮੈਂ ਆਰਧ ਕਰਦਾ ਸੀ ਇਹਨਾਂ ਉਹਦੋਂ ਆਰਧ ਨਹੀਂ ਕੀਤੀ ਸੀ ਉਤੋਂ ਬਾਅਦ ਇਹਨਾਂ ਮੁੜਕੇ ਹਰਤਕਾਲੀ ਦੇ ਮੇਰੇ ਨਾਲ ਉਹਦੇ ਖੜਪਰੀ ਜੀ ਰੱਖਦੇ ਪਤਾ ਨਹੀਂ ਕੀ ਇਹਨਾਂ ਦੇ ਅੰਦਰ ਸੀ ਮੈਂ ਇਹ ਵਰਤਦਾ ਹੁ ਨਹੀਂ ਜਾਂਦਾ ਹੁ ਨਹੀਂ ਇਹਨਾਂ ਦੇ ਮੇਰੇ ਰਿਸ਼ਤੇਦਾਰੀ ਵੀ ਹੈਗੀ ਮੇਰੇ ਲੱਗਦੇ ਸਹੁਰੇ ਦੇ ਪਰ ਮੈਂ ਇਹਨਾਂ ਬਹੁਤ ਦੋ ਦੋ ਸਾਲ ਤਿੰਨ ਤਿੰਨ ਸਾਲ ਦੂਜੀਆਂ ਘਰਾਂ ਚੋਂ ਨਹੀਂ ਡਰਦਾ ਜਾਂਦਾ ਇਹ ਮਤਲਬ ਮੇਰੇ ਨਾਲ ਖੇ ਬਾਜੀ ਨਾ ਚੱਲੀ ਕਿੰਨੇ ਕੇ ਫਾਇਰ ਕੱਢੇ ਇਹਨਾਂ ਇਹਨਾਂ ਮੇਰੇ ਸਾਹਮਣੇ ਤੇ ਦੋ ਇੱਥੇ ਵਜੇ ਤੇ ਦੋ ਕੁ ਮਗਰ ਤਿੰਨ ਕੱਢੇ ਨੇ ਬਾਕੀ ਮੁੜਕੇ ਅੱਗੇ ਪਤਾ ਨਹੀਂ ਮੈਨੂੰ ਕਿੰਨੇ ਕੱਢਦੇ ਰਿਹਾ ਕੀ ਕੀ ਜੋ ਮੈਂ ਭਾਜੇ ਨਹੀਂ ਮੈਨੂੰ ਹਿਯਾਰ ਦਾ ਕੋਈ ਪਤਾ ਨਹੀਂ ਲੱਗਾ ਤੇ ਤੇ ਇਹ ਗੱਡੀ ਦੇ ਵਿੱਚ ਉਹ ਉੱtre ਦੋ ਜਾਨੇ ਮੈਨੂੰ ਗੱਡੀ ਬਾਰੇ ਨਹੀਂ ਪਤਾ ਵਿੱਚ ਗੱਡੀ ਕੋ ਹੈਗਾ ਕਿ ਨਹੀਂ ਹੈਗਾ ਥਾਰ ਗੱਡੀ ਕਾਲੇ ਰੰਗ ਦੀ ਇਹ ਇੱਥੇ ਹੋਣਾ ਪੌਣੇ 9 10 ਵਾ 10 ਇੱਥੇ ਗੇੜ-ਗੇੜ ਮੈਨੂੰ ਪੂਰਾ ਟਾਈਮ ਨਹੀਂ ਵੇਖਿਆ ਮੈਂ ਮੇਰਾ ਨੁਕਸਾਨ ਤੁਹਾਨੂੰ ਪਤਾ ਮੈਨੂੰ ਮਾਰ ਹੀ ਦੇਣ ਲੱਗੇ ਮੈਂ ਤੇ ਆਪਣੇ ਮੇ ਦੂਜਾ ਜਨਮ ਹੋਇਆ ਮੇਰੇ ਹੋਰ ਮੇਰਾ ਕੀ ਨੁਕਸਾਨ ਹੋਣਾ ਹੈ ਪੁਲਿਸ ਨੂੰ ਕੀ ਕਰ ਦੇਗੀ ਪੁਲਿਸ ਆ ਪੁਲਿਸ ਰਾਤ ਗਈ ਆ ਇਹ ਤੇ ਪੁਲਿਸ ਨੂੰ ਹੁਣ ਪਤਾ ਹੋ ਜੀ ਵੀ ਰਾਤ ਗਿਆ ਐਸ.ਟੀ.ਓ ਵੀ ਮੌਕੇ ਤੇ ਗਿਆ ਸਾਰਾ ਕੁਝ ਵੇਖ ਗਿਆ ਮੈਂ ਨਹੀਂ ਪਹਿਲਾਂ ਲੱਗ ਗਿਆ ਆ ਬਾਤ ਹੀ ਮੈਂ ਉਹ ਲਾਗੇ ਡੇਰੇ ਵਾਲਾ ਮੈਨੂੰ ਖੜ ਕੇ ਚਾਹੂ ਪਈ ਆ ਲੀੜਾ ਉਹਨਾਂ ਦੇ ਯਾ ਲੋਈ ਲੋਈ ਰਾਤ ਦੀ ਉਹਨਾਂ ਮੈਨੂੰ ਦਿੱਤੀ ਹੈ ਤੇ ਕੀ ਮੰਗ ਕਰਦੇ ਮੈਂ ਤਾਂ ਮੰਗਣਾ ਇਨਸਾਫ ਹੋਣਾ ਚਾਹੀਦਾ ਮੇਰਾ ਧੱਕਾ ਮਾਰਦੇ ਲੱਗੇ ਮੈਨੂੰ ਤੇ ਮੈਂ ਇਹ ਵਧੀ ਨਾ ਬੱਜ ਗਿਆ ਦੂਜਾ ਜਨਮ ਹੋਇਆ ਮੇਰਾ ਮੈਂ ਪੁੱਛਿਆ ਨਹੀਂ ਜੀ ਐਸ.ਟੀ.ਓ. ਸਾਹਿਬ ਨੂੰ ਪਤਾ ਉਹ ਪਰਚਾ ਆਗ ਨਹੀਂ ਮੈਂ ਪੁੱਛਿਆ ਨਹੀਂ ਪੈਸਿਆਂ ਦੇ ਚਲੋ ਵੱਖਰਾ ਹਿਸਾਬ ਦਾ ਕਿਤਾਬਾਂ ਵਿੱਚ ਥੋੜੇ ਬਲੇ ਇੱਧਰ ਉੱਧਰ ਦੇ ਕਈ ਨੇ ਸਾਨੂੰ 80000 ਇੱਕ ਇਸ ਤਰ੍ਹਾਂ ਕਰਕੇ ਇਹਨਾਂ ਮਤਲਬ ਬਈ ਮੰਨੋ ਕਿ ਪਹਿਲਾਂ ਦੇ ਦਿਨਾਂ ਦੇ ਮੁਰਕੇ ਲੜਨਾ ਸ਼ੁਰੂ ਕਰਤਾ ਮੇਨਾਂ ਮੈਨੂੰ ਇਹ ਅਜੇ ਵੀ ਖਤਰਾ ਜੀ ਅੱਜ ਵੀ ਜੇ ਫੜਿਆ ਨਾ ਗਿਆ ਤੇ ਮੈਨੂੰ ਤੇ ਖਤਰਾ ਇਹਨੇ ਮੈਨੂੰ ਗੋਲੀਆਂ ਮਾਰੀਆਂ ਜਿਤਨਾ ਉਹ ਲਗਾ ਮੇਰੇ ਖਤੇ ਪਿਆ ਮੈਨੂੰ ਅੱਜ ਵੀ ਹਾਂਜੀ ਕੋਈ ਗਲਵਾਦ ਹੋਈ ਤੁਹਾਡੀ ਹਾਂ ਜੀ ਤੂੰ ਤੂੰ ਮੈਂ ਦੋ ਜਰਾ ਮਰ ਮੈਂ ਘੇਰ ਮਾਰ ਕੇ ਨਿਕਲ ਜਾਂਦਾ ਰਿਆਂ ਘੇਰ ਨਾ ਪੈਂਦੇ ਮੈਨੂੰ ਰਹਿ ਤੇ ਮੈਂ ਨਿਕਲ ਜਾਂਦਾ ਰਿਆਂ ਹਾਂ ਮੈਂ ਮੰਗ ਕਰਦਾ ਵੀ ਮੇਰਾ ਇਨਸਾਫ ਹੋਇਆ ਜਾਵੇ ਜੇ ਨਾ ਇਹਨਾਂ ਦੋ ਗੋਲੀਆਂ ਮਾਰੀਆਂ ਮੈਂ ਤੇ ਵਧੀ ਨਾ ਬਚ ਗਿਆ ਨਹੀਂ ਤੇ ਮੇਰੀ ਤੇ ਮੌਤ ਹੋ ਹੀ ਗਈ ਸੀ ਹਿਸਾਬ ਨਾਲ ਦੂਜੇ ਜਨਮ ਚ ਮੈਂ ਤੇ ਬਚਿਆ ਇਹਨਾਂ ਲੋਕੋ ਦੀ ਕੋਈ ਅਸਰ ਨਹੀਂ ਰਹੀ ਹੋਰ ਬਰਾਮਦ ਹੋਏ ਪੁਸਤਕ ਨੂੰ ਜੀ ਪੁਲਿਸ ਨੇ ਫੜ ਲਿਆ ਇੱਕ ਕੋਲ ਪੁਲਿਸ ਨੇ ਫੜਿਆ ਸੀ ਮੇਰੇ ਸਾਹਮਣੇ ਉਹ ਮੋਟਰਸਾਈਕਲ ਹਾਂ ਇਹ ਅਜੇ ਵੀ ਖਤਰਾ ਜੇ ਨਹੀਂ ਪੇਸ਼ ਹੁੰਦਾ ਜਾਂ ਨਹੀਂ ਪੁਲਿਸ ਫੜਦੀ ਤੇ ਇਹਨੇ ਮੈਨੂੰ ਫੇਰ ਮਾਰ ਦੇਣੀਆਂ ਗੋਲੀਆਂ ਇਹ ਕਿ ਮਾਰ ਸਕਦਾ ਜਿੰਨਾ ਮਛਰਿਆ ਉਹ ਰਾਤੀ ਕੰਪਲੇਂਟ ਆਈ ਸੀ 112 ਤੇ ਗੋਲੀ ਚੱਲੀ ਆ ਫਿਰ ਮੌਕੇ ਤੇ ਗਏ ਸੀ ਰਾਤੀ ਤੇ ਹੁਣ ਉਥੋਂ ਹੋ ਕੇ ਆਏ ਬੰਦਾ ਇੱਕ ਆਪੂ ਕਹਿੰਦਾ ਕੁਲਦੀਪ ਸਿੰਘ ਆ ਜੀ ਤੇ ਉਹਦਾ ਮੁੰਡਾ ਦਾ ਦੋਨ ਹਾਂ ਸਾਬੇਬਰੀ ਕੀਤੀ ਆ ਹਾਂ ਸਾਬੇਬਰੀ ਕੀਤੀ ਜਾ ਰਹੀ ਹੈ ਬਾਕੀ ਇਹ ਤਫਤੀਸ਼ ਚੱਲ ਰਹੀ ਹੈ ਉਹ ਤੋਂ ਬਾਅਦ ਪਤਾ ਲੱਗੂਗਾ ਸਰ ਜੀ ਕਿਨੇ ਕੇ ਫਾਇਰ ਹੋਏ ਸੀ ਫਾਇਰ ਉਹ ਜੇ ਕਲੀਅਰ ਨਹੀਂ ਹੋਣਾ ਉਹਦਾ ਗੋਲੀਆਂ ਤਾਂ ਗੱਡੀ ਦੇ ਵਿੱਚ ਦੋ ਹੀ ਲੱਗੀਆਂ ਬਾਕੀ ਬਾਅਦ ਚ ਕਲੀਅਰ ਹੋਊਗਾ ਔਰ ਤੁਹਾਡਾ ਮੁਕਾਰ ਵੀ ਕੋ ਪर्चा ਪੁੱਛਦਾ ਹਾਂ ਪर्चा ਦਰਜ ਆਰਾਧੀ ਕਰਤਾ ਹੁਣ ਬੱਸ ਚੱਲ ਰਹੀ ਹੈ ਤਬਦਿਲੀ